ਮਹੀਨਾ ਮਨਾ ਰਿਹਾ ਸਾਉਣ ਦਾ ਪੂਰਾ ਵੀ ਰੁੱਖ ਲਾਓ, ਮੁੱਖ ਮੰਤਰੀ ਭਾਸ਼ਣ ਦੇ ਰਿਹਾ, ਮੰਤਰੀ ਬੂਟੇ ਲਾ ਰਹੇ ਨੇ, ਐਮਐਲਏ ਬੂਟਿਆਂ ਜਾਂ ਪਾਣੀ ਪਾਉਂਦੇ ਨੇ, ਫੁੱਟ ਮਾਰ ਰਹੀਆਂ ਨੇ, ਡਰਾਮੇ ਕਿਉਂ ਕਰਦੇ ਨੇ? 26,000 ਕਹਿ ਦੇਣ ਦੀ ਗੱਲ ਹੁੰਦੀ, 26,000 ਰੁੱਖ ਪੱਟ ਕੇ 2600 ਵੀ ਨਹੀਂ ਲੱਗਣਾ, 26 ਵੀ ਨਹੀਂ ਲੱਗਣੇ, 250 ਵੀ ਨਹੀਂ ਲੱਗਣਾ। ਜਿਹੜਾ ਸਰਕਾਰ ਡਰਾਮਾ ਇੱਕ ਪਾਸੇ ਵੀ ਅਸੀਂ ਰੁੱਖ ਲਾ ਰਹੇ ਹਾਂ, ਅਸੀਂ ਗਰੀਨਰੀ ਕਰ ਰਹੇ ਹਾਂ, ਹਰੇਵਾਈ ਦੇ ਰਹੇ ਹਾਂ, ਲੋਕਾਂ ਨੂੰ ਆਕਸੀਜਨ ਦੇ ਰਹੇ ਹਾਂ, ਤੇ ਦੂਜੇ ਪਾਸੇ ਆ ਡਰਾਮਾ ਆ ਐਡੇ ਵੱਡੇ ਵੱਢ ਰਹੇ ਹਾਂ।
ਵਿਗਿਆਨੀ ਅੰਤਰਿਕਸ਼ ਤੇ ਜੀਵਨ ਲੱਭ ਰਹੇ ਨੇ। ਉਹ ਪਤੰਦਰੋ, ਜਿਹੜਾ ਤੁਹਾਡਾ ਧਰਤੀ ਤੇ ਇੰਨਾ ਸੋਹਣਾ ਜੀਵਨ ਆ, ਉਹਨੂੰ ਤਾਂ ਸਾਂਭ ਲਓ। ਆਪਾਂ ਉਹਨੂੰ ਖਰਾਬ ਕਰਨ ਲੱਗੇ ਪਏ ਆ। ਹੁਣ ਤੁਸੀਂ ਦੇਖੋ, ਸਾਨੂੰ ਕੰਕਰੀਟ ਦੀਆਂ ਸੜਕਾਂ ਤੇ ਜੇ ਕੈਂਸਰ ਹੋ ਜੇ, ਸਾਨੂੰ ਕੀ ਕਰਨੀਆਂ ਨੇ ਇਹ ਸੜਕਾਂ? ਉਹ ਹਰਾ ਭਰਾ ਪੰਜਾਬ, ਜਿਹਦੀ ਧਰਤੀ ਪੰਜ ਦਰਿਆਵਾਂ ਦੀ ਧਰਤੀ, ਉਹਦਾ ਪਾਣੀ ਵੀ ਅੱਜ ਪੀਣ ਜੋਗਾ ਨਹੀਂ ਰਿਹਾ। ਇਹ ਸਾਡੀਆਂ ਤਰੱਕੀਆਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਆਦਮਪੁਰ ਜਿਹੜਾ ਕਿ ਸਰਹੰਦ ਪਟਿਆਲਾ ਮਾਰਗ ਨੂੰ ਚੌੜਾ ਕੀਤਾ ਜਾ ਰਿਹਾ, ਉਸੇ ਤੇ ਜਿੱਥੇ ਵਾਤਾਵਰਨ ਪ੍ਰੇਮੀਆਂ ਵੱਲੋਂ ਅੱਜ ਧਰਨਾ ਲਾਇਆ ਗਿਆ, ਉੱਥੇ ਹੀ ਲੱਖਾ ਸਿਧਾਣਾ ਵੀ ਇੱਥੇ ਪਹੁੰਚੇ। ਲੱਖਾ ਸਿਧਾਣਾ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਜਿਹੜਾ ਕਿ ਰੋਡ ਨੂੰ ਚੌੜਾ ਕੀਤਾ ਜਾ ਰਿਹਾ ਹੈ। ਲੱਖਾ ਜੀ, ਜੇਕਰ ਗੱਲ ਕਰੀਏ, ਅੱਜ ਰੋਡ ਨੂੰ ਚੌੜਾ ਕੀਤਾ ਜਾ ਰਿਹਾ, ਤੁਸੀਂ ਅੱਜ ਆ ਕੇ ਜਿਹੜੇ ਵਾਤਾਵਰਨ ਪ੍ਰੇਮੀ ਹੋ, ਬਚਾਉਣ ਲਈ ਦਰਖਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ੁਕਰ ਹੈ ਦੇਰ ਆਏ ਦਰੁਸਤ ਆਏ, ਲੋਕ ਇਕੱਠੇ ਹੋਏ ਇਲਾਕੇ ਦੇ। ਫਤਿਹਗੜ੍ਹ ਸਾਹਿਬ ਤੋਂ ਪਟਿਆਲੇ ਨੂੰ ਸੜਕ ਜਾਂਦੀ ਆ, ਇਹਦੇ 26,000 ਰੁੱਖਾਂ ਦਾ ਕਤਲ ਹੋ ਰਿਹਾ, ਸਰਕਾਰ ਸ਼ਰੇਆਮ ਕਤਲ ਕਰ ਰਹੀ ਹੈ, ਮਾਰ ਰਹੀ ਹੈ ਰੁੱਖਾਂ ਨੂੰ। ਤਾਂ ਇਹ ਪਹਿਲੀ ਵਾਰੀ ਹੋਇਆ ਹੋਣਾ ਕਿ ਜਾਂ ਦੂਜੀ ਤੀਜੀ ਵਾਰੀ ਹੋਇਆ ਹੋਣਾ। ਪਹਿਲੀ ਵਾਰੀ ਸ਼ਾਇਦ ਮੱਤੇਵਾੜੇ ਹੋਇਆ ਸੀਗਾ ਕਿ ਉੱਥੇ ਲੋਕਾਂ ਨੇ ਉੱਠ ਕੇ ਜੰਗਲ ਨੂੰ ਬਚਾਇਆ ਸੀ। ਦੂਜੀ ਵਾਰੀ ਹੁਣ ਇਹ ਇੱਥੇ ਲੋਕ ਇਕੱਠੇ ਹੋਏ ਆ। ਧੰਨਵਾਦ ਮੈਂ ਕਰਦਾ ਲੋਕਾਂ ਦਾ। ਬਹੁਤੇ ਬੰਦੇ ਕਹਿੰਦੇ ਵੀ ਸੜਕ ਦਾ ਵਿਰੋਧ ਕਰਦੇ, ਅਸੀਂ ਵਿਰੋਧ ਨਹੀਂ ਕਰਦੇ। ਅਸੀਂ ਐਨਜੀਟੀ ਕੋਲ ਕੇਸ ਪਾਇਆ ਸਾਡੀ ਟੀਮ ਨੇ, ਪੀਏਸੀ ਨੇ, ਕਿ ਇਸ ਰੁੱਖਾਂ ਦੇ ਲਈ ਪਹਿਲਾਂ ਜ਼ਮੀਨ ਐਕਵਾਇਰ ਕਰ ਲਓ ਜੀ, ਉੱਥੇ ਰੁੱਖ ਲਾ ਦਿਓ, ਇਹ ਪੱਟ ਕੇ ਸੜਕ ਬਣਾ ਦਿਓ। ਇੱਥੇ ਛੋਟੇ ਰੁੱਖ ਨੇ ਜਿਹੜੇ ਛੋਟੇ ਪੌਦੇ ਆ ਜਿਨ੍ਹਾਂ ਨੂੰ ਅਸੀਂ ਖੁੱਕ ਕੇ ਲਾ ਸਕਦੇ ਹਾਂ, ਉਹਨਾਂ ਨੂੰ ਖੁੱਕ ਕੇ ਹੋਰ ਥਾਂ ਲਾ ਦਿਓ। ਤੁਹਾਡੇ ਕੋਲ ਮਸ਼ੀਨਾਂ ਹੈਗੀਆਂ, ਸਾਰੇ ਸਾਧਨ ਹੈਗੇ ਆ। ਸਾਡਾ ਮਸਲਾ ਇਹ ਆ, ਨਾ ਕਿ ਅਸੀਂ ਕੋਈ ਸੜਕ ਦੇ ਵਿਰੋਧੀ ਆ, ਪਰ ਮਾਹੌਲ ਸਿਰਜ ਇਹ ਰਿਹਾ ਵੀ ਸੜਕ, ਅਸੀਂ ਮੰਨਦੇ ਹਾਂ ਸੜਕ ਤੇ ਬਹੁਤ ਭੀੜ ਹੈ, ਐਕਸੀਡੈਂਟ ਵੀ ਹੁੰਦੇ ਹੋਣੇ ਆ, ਅਸੀਂ ਮੰਨ ਲੈਂਦੇ ਹਾਂ, ਪਰ ਅਸੀਂ ਕਹਿੰਦੇ ਆ ਵੀ ਇਹਦਾ ਕੋਈ ਹੱਲ ਚਾਹੀਦਾ। ਹੁਣ ਸਕੂਲ ਦੇ ਮੂਹਰੇ ਖੜੇ ਆ, ਇਹ ਸੜਕ ਦੇ ਨਾਲ ਕੋਈ ਜ਼ਮੀਨ ਐਕਵਾਇਰ ਨਹੀਂ ਕੀਤੀ ਗਈ, ਸੜਕ ਚੌੜੀ ਹੋ ਕੇ ਇੱਥੋਂ ਤੱਕ ਆਉਣੀ ਆ ਕੰਧ ਆ ਸਕੂਲ ਦੀ, ਆ ਕੋਈ ਬੱਚਾ ਨਿਕਲੂਗਾ, ਜਵਾਕ ਨਿਕਲੂਗਾ, ਸੜਕ ਤੇ ਆਊਗਾ ਤੇ ਨੁਕਸਾਨ ਕਿਹਦਾ ਹੋਊਗਾ? ਲੋਕਾਂ ਦਾ ਹੀ ਹੋਣਾ, ਇੱਥੋਂ ਦੇ ਲੋਕਾਂ ਦਾ ਹੋਣਾ। ਐਕਸੀਡੈਂਟ ਦਾ ਜਿਵੇਂ ਡਾਕਟਰ ਅਮਨ ਜੀ ਦੱਸਦੇ ਆ ਕਿ ਅੰਕੜੇ ਆ, ਜਦੋਂ ਹਾਈਵੇ ਬਣਨ ਤੋਂ ਪਹਿਲਾਂ ਜਿਹੜੀ ਮੌਤ ਦੀ ਜਿਹੜੀ ਦਰ ਸੀਗੀ, ਡੈਥ ਰੇਸ਼ੋ ਸੀਗੀ ਜਿਹੜੀ, ਉਹ 250 ਦੇ ਕਰੀਬ ਸੀ। ਸੜਕਾਂ ਚੌੜੀਆਂ ਹੋਣ ਤੋਂ ਬਾਅਦ 500 ਹੋ ਗਈ, ਦੁੱਗਣੀ ਹੋ ਗਈ, ਜ਼ਿਆਦਾ ਬੰਦੇ ਮਰਨ ਲੱਗੇ, ਸਪੀਡ ਜ਼ਿਆਦਾ ਵੱਧ ਗਈ। ਸੋ ਇਹ ਗੱਲਾਂ ਇੱਕ ਬਹਾਨਾ ਬਣਾ ਕੇ ਜਾਂ ਲੋਕਾਂ ਨੂੰ ਇੱਕ ਵਿਰੋਧ, ਜੇ ਕੋਈ ਸੜਕ ਨਹੀਂ ਬਣਾਉਣ ਦਿੰਦੇ, ਨਹੀਂ, ਸੜਕਾਂ ਬਣਾਓ ਯਾਰ, ਅਸੀਂ ਨਹੀਂ ਕਹਿੰਦੇ, ਲੋਕਾਂ ਦੀ ਸਹੂਲਤ ਲਈ ਬਣਾਓ, ਪਰ ਯਾਰ ਆਹ 26,000 ਰੁੱਖ 40 40 50 50 ਸਾਲ ਦੇ ਬਰੋਟੇ, ਪਿੱਪਲ, ਟਾਹਲੀਆਂ, ਤੂਤ, ਨਿੰਮ, ਬੇਰੀਆਂ ਖੜੇ ਆ, ਇਹ ਕਿਉਂ ਪੱਟਦੇ ਆ ਯਾਰ? ਇਹ ਜੇ ਪੱਟਣੇ ਆ, ਇਹਨਾਂ ਦਾ ਪ੍ਰਬੰਧ ਤਾਂ ਕਰ ਦਿਓ। ਹੁਣ ਐਨਐਚਆਈ ਨੇ ਹਾਈਵੇ ਬਣਾਏ ਆ, ਉਹਨੇ ਪਹਿਲਾਂ ਪਾਸੇ ਸੜਕਾਂ ਅਕਵਾਇਰ ਕੀਤੀਆਂ ਨੇ, ਜ਼ਮੀਨ ਅਕਵਾਇਰ ਕੀਤੀ ਹੈ, ਉਹਦੇ ਰੁੱਖ ਲਾਉਣ ਦਾ ਪ੍ਰਬੰਧ ਕੀਤਾ, ਫਿਰ ਸੜਕਾਂ ਚੌੜੀਆਂ ਕੀਤੀਆਂ ਨੇ। ਉਹਦਾ ਬਰਾਬਰ ਹੁਣ ਇੱਥੇ ਹੋਣਾ ਹੀ ਕੁਛ ਨਹੀਂ। ਆਹ ਸਾਰੀ ਸੜਕਾਂ ਲੱਗੂ ਜਿਵੇਂ ਉਹ ਕਦੇ ਫਿਰਦੇ ਹੁੰਦੇ ਬੀਕਾਨੇਰ ਤੋਂ ਰਾਜਸਥਾਨ 'ਚ ਫਿਰਦੇ ਹੁੰਦੇ।
ਸਰਕਾਰ ਨੇ ਵੀ ਮੁਹਿੰਮ ਚਲਾਈ ਹੋਈ ਆ ਪੌਦੇ ਲਾਉਣ ਦੀ ਜਿਵੇਂ।
ਹਾਂ, ਵਣ ਮਹਾਂਤਸਵ ਮਨਾ ਰਹੇ ਆ, ਮਹੀਨਾ ਮਨਾ ਰਹੇ ਆ ਸਾਉਣ ਦਾ ਪੂਰਾ ਵੀ ਰੁੱਖ ਲਾਓ। ਮੁੱਖ ਮੰਤਰੀ ਭਾਸ਼ਣ ਦੇ ਰਿਹਾ, ਮੰਤਰੀ ਬੂਟੇ ਲਾ ਰਹੇ ਨੇ, ਐਮਐਲਏ ਬੂਟਾਂ ਜਾਂ ਪਾਣੀ ਪਾਉਂਦੇ ਨੇ, ਫੁੱਟ ਮਾਰ ਰਹੀਆਂ ਨੇ, ਡਰਾਮੇ ਕਿਉਂ ਕਰਦੇ ਆ? 26,000 ਕਹਿ ਦੇਣ ਦੀ ਗੱਲ ਹੁੰਦੀ, 26,000 ਰੁੱਖ ਪੱਟ ਕੇ 2600 ਵੀ ਨਹੀਂ ਲੱਗਣਾ, 26 ਵੀ ਨਹੀਂ ਲੱਗਣੇ, 250 ਵੀ ਨਹੀਂ ਲੱਗਣਾ। ਉਹਦੇ ਲਈ ਅਸੀਂ ਗੱਲ ਕਰਦੇ ਹਾਂ ਵੀ ਯਾਰ ਨਹੀਂ, ਇਹਦਾ ਹੱਲ ਕਰੋ ਯਾਰ। ਫਤਿਹਗੜ੍ਹ ਸਾਹਿਬ ਦੇ ਵਿੱਚ 0.32 ਰੁੱਖ ਨੇ ਸਭ ਤੋਂ ਘੱਟ ਪੂਰੇ ਪੰਜਾਬ 'ਚ, ਤੇ ਆਹ 26,000 ਹੋਰ ਵੱਢਿਆ ਗਿਆ ਤੇ ਰਹਿ ਕੀ ਜਾਊਗਾ? ਕਹਿੰਦੇ ਸਾਡੇ ਜ਼ਿਲ੍ਹੇ ਬਠਿੰਡੇ ਨੂੰ ਵੀ ਉੱਥੇ ਰੁੱਖ ਨਹੀਂ ਜੀ, ਟਿੱਬਿਆਂ ਦਾ ਏਰੀਆ ਜੀ। ਮੈਂ ਸਭ ਤੋਂ ਜ਼ਿਆਦਾ ਹੁਣ ਸਾਡੇ ਰੁੱਖ ਹੋਣੇ ਆ। 32-33% ਏਰੀਆ ਜਿਹੜਾ ਰਕਬਾ ਚਾਹੀਦਾ ਜੰਗਲਾਂ ਦੇ ਹੇਠ, 3% ਮਸਾਂ ਸਾਰਾ, 3.5 ਰਹਿ ਗਿਆ ਹੁਣ ਤਾਂ, ਹੋਰ ਕਿੰਨੇ ਵੱਡੇ ਪੱਟੇ ਗਏ। ਸੋ ਇਹ ਜਿਹੜਾ ਸਰਕਾਰ ਡਰਾਮਾ ਇੱਕ ਪਾਸੇ ਵੀ ਅਸੀਂ ਰੁੱਖ ਲਾ ਰਹੇ ਹਾਂ, ਅਸੀਂ ਗਰੀਨਰੀ ਕਰ ਰਹੇ ਹਾਂ, ਹਰੇਵਾਈ ਦੇ ਰਹੇ ਹਾਂ, ਲੋਕਾਂ ਨੂੰ ਆਕਸੀਜਨ ਦੇ ਰਹੇ ਹਾਂ, ਤੇ ਦੂਜੇ ਪਾਸੇ ਆ ਡਰਾਮਾ ਆ ਐਡੇ ਵੱਡੇ ਵੱਢ ਰਹੇ ਹੋ ਤੁਸੀਂ, ਕਿਸੇ ਐਨਜੀਟੀ ਨੂੰ ਨਹੀਂ ਮੰਨ ਰਹੇ। ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਕਰੋਨੇ ਵੇਲੇ ਤੁਸੀਂ ਆਕਸੀਜਨ ਭਾਲਦੇ ਫਿਰਦੇ ਸੀ, ਦਰਖਤਾਂ ਦੀ ਕਿੰਨੀ ਮਤਲਬ ਕਿ ਲੋਕਾਂ 'ਚ ਲੱਗੀ ਸੀ। ਐਤਕੀ ਵਧੀਆ ਗੱਲ ਇੱਕ ਹੋਰ ਹੋ ਰਹੀ ਹੈ, ਨੌਜਵਾਨਾਂ ਨੇ ਉੱਠ ਕੇ ਪਿੰਡਾਂ 'ਚੋਂ ਕਲੱਬਾਂ ਬਣਾਈਆਂ, ਸੰਸਥਾਵਾਂ ਬਣਾਈਆਂ, ਬਹੁਤ ਰੁੱਖ ਲਾ ਰਹੇ ਆ। ਬਹੁਤ ਸੋਹਣੀ ਗੱਲ ਹੋਈ ਹੈ ਕਿ ਮਾਹੌਲ ਐਤਕੀ ਬਹੁਤ ਵਧੀਆ ਬਣਿਆ ਹੋਇਆ। ਸਾਂਝੀਆਂ ਥਾਵਾਂ ਪਈਆਂ ਸੀਗੀਆਂ ਨਾ, ਨੌਜਵਾਨਾਂ ਨੇ, ਪਿੰਡਾਂ ਦੇ ਲੋਕਾਂ ਨੇ ਉੱਦਮ ਕੀਤਾ ਕਿ ਰੁੱਖ ਲਾਏ। ਇੱਕ ਪਾਸੇ ਸਰਕਾਰ ਵੱਢੀ ਜਾਂਦੀ ਹੈ ਜੀ।
ਤੇ ਸਰਕਾਰ ਜਿਹੜਾ ਲੱਖਾ ਸਿਧਾਣਾ ਕਿਉਂ, ਜਿਹੜੀ ਜ਼ਿੰਮੇਵਾਰੀ ਸਰਕਾਰ ਦੀ ਹੈ, ਲੱਖਾ ਸਿਧਾਣਾ ਕਿਉਂ ਨਿਭਾ ਰਿਹਾ? ਜਿਵੇਂ ਪਾਣੀਆਂ ਦੀ ਗੱਲ ਕਰੀਏ ਆਪਾਂ, ਦਰਿਆ ਪਾਣੀ ਆਪਣੇ ਗੰਦੇ ਹੋ ਰਹੇ ਜਾਂਦੇ।
ਇੱਥੇ ਦਰਦ ਆ ਬਾਈ, ਉਹ ਟਿਕਣ ਨਹੀਂ ਦਿੰਦਾ ਕਿ ਨਹੀਂ ਲੱਖਾ ਸਿੰਘ, ਜਿੰਨਾ ਚਿਰ ਜਿਉਣਾ ਤੇਰੀਆਂ ਅੱਖਾਂ ਸਾਹਮਣੇ ਤੇਰੀ ਮਾਂ ਧਰਤੀ ਮਰਦੀ ਹੋਵੇ। ਰੁੱਖਾਂ ਦਾ ਦਰਜਾ ਗੁਰਬਾਣੀ ਦੇ ਅੰਦਰ ਕੀ ਆ? ਫਰੀਦਾ ਸਾਹਿਬ ਦੀ ਕਰ ਚਾਕਰੀ ਦਿਲ ਦੀ ਲਾਹੇ ਭਰਾਂਤ, ਦਰਵੇਸ਼ਾਂ ਨਾਲ ਲੋੜੀਆ ਰੁੱਖਾਂ ਦੀ ਜਰਾਂਦ। ਦੇਖੋ, ਦਰਵੇਸ਼ਾਂ ਨਾਲ, ਫਕੀਰਾਂ ਨਾਲ, ਫਕਰਾਂ ਨਾਲ ਰੁੱਖਾਂ ਦਾ ਤੁਲਨਾ ਕੀਤੀ ਸਾਡੇ ਗੁਰੂਆਂ ਨੇ। ਰੁੱਖਾਂ ਬਾਰੇ ਕਿੱਥੇ ਕਿੱਥੇ ਵਰਣਨ ਨਹੀਂ ਹੋਇਆ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਅਸੀਂ ਕਰ ਕੀ ਰਹੇ ਹਾਂ? ਉਹ ਦਰਦ ਲਈ ਫਿਰਦੇ ਹਾਂ ਕਿ ਨਹੀਂ ਯਾਰ ਇਹ ਪਾਣੀ ਮੇਰਾ ਪਿਓ ਆ, ਮੇਰੀ ਗੁਰਬਾਣੀ ਕਹਿੰਦੀ ਹੈ ਪਵਨ ਗੁਰੂ ਪਾਣੀ ਪਿਤਾ, ਤਾਂ ਉੱਠ ਕੇ ਲੜਦੇ ਹਾਂ ਬਾਈ। ਹੋਰ 200 ਮੀਲ ਤੇ ਮੇਰਾ ਪਿੰਡ ਆ ਪਟਿਆਲੇ ਤੋਂ, 125 200 ਮੀਲ ਤੇ, ਤੇ ਮੈਂ ਇੱਥੇ ਮੈਂ ਨਾ ਕੋਈ ਮੈਂ ਇੱਥੇ ਵੋਟਾਂ 'ਚ ਖੜਾ ਹੋਣਾ ਆ ਕੇ। ਪਰ ਜਿੱਥੇ ਮੈਨੂੰ ਰੁੱਖ ਵੱਢਿਆ ਜਾਂਦਾ ਨਾ, ਜਿੱਥੇ ਪਾਣੀ ਨੂੰ ਜ਼ਹਿਰੀਲਾ ਕੀਤਾ ਜਾਂਦਾ, ਜਿੱਥੇ ਧਰਤੀ ਮਾਂ ਨੂੰ ਮਾਰਿਆ ਜਾਂਦਾ, ਜਿੱਥੇ ਪੰਜਾਬ ਪੰਜਾਬੀ ਦਾ ਘਾਣ ਹੁੰਦਾ, ਉੱਥੇ ਤੁਹਾਨੂੰ ਲੱਖਾ ਖੜਾ ਮਿਲੂਗਾ।
ਇਲਾਕੇ ਦੇ ਲੋਕ ਕਹਿੰਦੇ ਕਿ ਇਹ ਜਿਹੜਾ ਖੂਨੀ ਰੋਡ ਹੈ, ਇਸ ਕਾਰਨ ਜਿਹੜਾ ਚੌੜਾ ਜ਼ਰੂਰ ਹੋਣਾ ਚਾਹੀਦਾ, ਤਾਂ ਮੰਗ ਆ ਇਲਾਕੇ ਦੇ।
ਉਹ ਮੰਨਦੇ ਆ ਤਾਂ ਪਹਿਲਾਂ ਹੀ ਮੈਂ ਕਹਿੰਦਾ ਵੀ ਭਰਾਵੋ ਭੀੜ ਬਹੁਤ ਆ, 10-10 ਮਿੰਟ ਲੱਗ ਜਾਂਦੇ ਆ ਜਦੋਂ ਕੋਈ ਗੱਡੀ ਪਾਸ ਕਰਨੀ ਆ। ਮੈਂ ਵੀ ਆਉਣਾ, ਬਹੁਤ ਵਾਰੀ ਲੰਘਦਾ ਇੱਥੋਂ ਦੀ, ਪਰ ਇਹਦਾ ਹੱਲ ਤਾਂ ਦੱਸੋ। ਇਹ ਜ਼ਮੀਨ ਅਕਵਾਇਰ ਕਰਕੇ ਰੁੱਖ ਤਾਂ ਲਾਓ। ਅਸੀਂ ਤਾਂ ਇਹ ਕਹਿੰਦੇ ਆ, ਆਹ ਸੜਕ ਬਣੀ ਆ ਦੇ ਬਰਾਬਰ ਇੱਕ ਹੋਰ ਬਣਾ ਦਿਓ ਪਰਲੇ ਪਾਸੇ, ਰੁੱਖਾਂ ਹੀ ਬਸ ਜਾਣ, ਇਹ ਜਾਣ ਨੂੰ ਰੱਖ ਦਿਓ, ਆਉਣ ਨੂੰ ਬਣਾ ਦਿਓ।
ਊਂ ਕਿਹੜਾ ਜ਼ਮੀਨਾਂ ਤੁਸੀਂ ਰੋਕ ਨਹੀਂ ਰਹੇ, ਉਹ ਵੀ ਦੱਬ ਹੀ ਰਹੇ ਹੋ ਜ਼ਮੀਨਾਂ। ਅਸੀਂ ਸੜਕ ਦੇ ਵਿਰੋਧ 'ਚ ਨਹੀਂ, ਅਸੀਂ ਕਹਿੰਦਾ ਰੁੱਖ ਬਚਾਓ, ਰੁੱਖਾਂ ਲਈ ਜ਼ਮੀਨ ਅਕਵਾਇਰ ਕਰਕੇ ਰੁੱਖ ਲਾਓ।
ਇਹ ਸਨ ਲੱਖਾ ਸਿਧਾਣਾ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਕਿ ਸੜਕ ਦੇ ਵਿਰੋਧ ਦੇ ਵਿੱਚ ਨਹੀਂ ਆ ਕਿ ਵੱਧ ਤੋਂ ਵੱਧ ਰੁੱਖ ਹੋਰ ਲਗਾਏ ਜਾਣ ਤੇ ਇਸ ਦਾ ਕੋਈ ਹੋਰ ਢੁਕਵਾਂ ਹੱਲ ਲੱਭਿਆ ਜਾਵੇ ਤਾਂ ਜੋ ਜਿਹੜੇ 26,000 ਜਿਹੜੇ ਪੌਦੇ ਨੇ ਉਹਨਾਂ ਨੂੰ ਬਚਾਇਆ ਜਾ ਸਕੇ। ਪਟਿਆਲਾ ਸਰਹੰਦ ਮਾਰਗ ਨੂੰ ਜਿੱਥੇ ਸਰਕਾਰ ਵੱਲੋਂ ਚੌੜਾ ਕੀਤਾ ਜਾ ਰਿਹਾ, ਉਸੇ ਤਹਿਤ ਦਰਖਤਾਂ ਦੀ ਕਟਾਈ ਹੋ ਰਹੀ ਹੈ। ਉਸ ਦੇ ਵਿਰੋਧ ਵਿੱਚ ਜਿੱਥੇ ਕਿ ਲੱਖਾ ਸਿਧਾਣਾ ਆਦਮਪੁਰ ਪਿੰਡ ਵਿੱਚ ਪਹੁੰਚੇ ਨੇ, ਉੱਥੇ ਹੀ ਵਾਤਾਵਰਣ ਪ੍ਰੇਮੀ ਵੀ ਬਹੁਤ ਸਾਰੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਵਾਤਾਵਰਨ ਪ੍ਰੇਮੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ, ਜਿਵੇਂ ਕਿ ਅੱਜ ਦਾ ਜਿਹੜਾ ਸਮਾਂ ਹੈ ਵਾਤਾਵਰਨ ਸਾਡਾ ਗੰਧਲਾ ਹੋ ਰਿਹਾ ਜਾਂ ਪਾਣੀ ਵੀ ਗੰਧਲਾ ਹੋ ਰਿਹਾ ਜਾ ਰਿਹਾ। ਗੱਲਬਾਤ ਕਰਦੇ ਹਾਂ। ਕੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਰੋਸ਼ਨ ਗਰਗ, ਮੈਂ ਸੰਗਰੂਰ ਤੋਂ ਆਇਆ ਜੀ ਉਰੇ। ਇਹ ਆਪਣੇ ਇਕੱਲੇ ਇੱਕ ਬੰਦੇ ਦਾ ਵਿਸ਼ਾ ਨਹੀਂ ਹੈਗਾ, ਇਹ ਸਾਰੀ ਮਨੁੱਖ ਜਾਤੀ ਦਾ ਵਿਸ਼ਾ। ਜੇ ਆਪਣੇ ਲਈ ਹਵਾ ਨਹੀਂ ਰਹੀ, ਆਪਣਾ ਪਾਣੀ ਗੰਦਾ ਹੋ ਗਿਆ, ਆਪਣੀ ਧਰਤੀ ਗੰਦੀ ਹੋ ਜੂਗੀ, ਤਾਂ ਆਪਾਂ ਸਾਹ ਕਿੱਥੋਂ ਲਵਾਂਗੇ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਇੱਕ ਗ੍ਰੰਥ ਲਿਖਣ ਲਈ ਨਹੀਂ ਕਿਹਾ ਹੈ। ਬਾਬਾ ਨਾਨਕ 500 ਸਾਲ ਪਹਿਲਾਂ ਸਮਝਾ ਕੇ ਗਏ ਸੀ ਵੀ ਜੇ ਤਿੰਨੇ ਚੀਜ਼ਾਂ ਖਤਮ ਹੋ ਗਈਆਂ ਤਾਂ ਮਨੁੱਖ ਦਾ ਜੀਵਨ ਖਤਮ ਹੋ ਜਾਊਗਾ, ਕਿਉਂਕਿ ਮਨੁੱਖ ਦੀ ਸਭ ਤੋਂ ਵੱਡੀ ਪੂੰਜੀ ਉਹਦੀ ਸਿਹਤ ਆ। ਜੇ ਆਪਣੀ ਸਿਹਤ ਨਾ ਰਹੀ ਤਾਂ ਆਪਾਂ ਫਿਰ ਪੈਸੇ ਦਾ ਕੀ ਕਰਨਾ? ਹੁਣ ਵਿਗਿਆਨੀ ਅੰਤਰਿਕਸ਼ 'ਤੇ ਜੀਵਨ ਲੱਭ ਰਹੇ ਨੇ, ਉਹ ਪਤੰਦਰੋ ਜਿਹੜਾ ਤੁਹਾਡਾ ਧਰਤੀ 'ਤੇ ਇੰਨਾ ਸੋਹਣਾ ਜੀਵਨ ਆ, ਉਹਨੂੰ ਤਾਂ ਸਾਂਭ ਲਓ। ਆਪਾਂ ਉਹਨੂੰ ਖਰਾਬ ਕਰਨ ਲੱਗੇ ਪਏ ਆ। ਹੁਣ ਤੁਸੀਂ ਦੇਖੋ, ਸਾਨੂੰ ਕੰਕਰੀਟ ਦੀਆਂ ਸੜਕਾਂ 'ਤੇ ਜੇ ਕੈਂਸਰ ਹੋ ਜੇ, ਸਾਨੂੰ ਕੀ ਕਰਨੀਆਂ ਨੇ ਇਹ ਸੜਕਾਂ, ਸਾਨੂੰ ਕੀ ਕਰਨੇ ਇਹ ਮਹਿਲ? ਇਸ ਲਈ ਸਾਡੀ ਸਿਹਤ 'ਤੇ ਕੰਮ ਕਰੋ। ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦਾ ਵੀ ਸਾਡੀ ਸਿਹਤ 'ਤੇ ਕੰਮ ਹੋਵੇ ਤਾਂ ਸਾਡੇ ਘਰਾਂ ਦੇ ਵਿੱਚੋਂ ਦਵਾਈਆਂ ਦੇ ਡੱਬੇ ਚੱਕੇ ਜਾਣ। ਅਸੀਂ ਸਰੀਰਕ ਕਸ਼ਟ ਜਿਹੜੇ ਭੋਗਦੇ ਹਾਂ ਰੋਜ਼, ਕਿਸੇ ਨੂੰ BP ਦੀ ਗੋਲੀ, ਕਿਸੇ ਨੂੰ ਸ਼ੂਗਰ ਦੀ ਗੋਲੀ, ਕੋਈ ਕੈਂਸਰ ਨਾਲ ਮਰ ਰਿਹਾ। ਉਹ ਹਰਾ ਭਰਾ ਪੰਜਾਬ ਜਿਹਦੀ ਧਰਤੀ ਪੰਜ ਦਰਿਆਵਾਂ ਦੀ ਧਰਤੀ, ਉਹਦਾ ਪਾਣੀ ਵੀ ਅੱਜ ਪੀਣ ਜੋਗਾ ਨਹੀਂ ਰਿਹਾ। ਇਹ ਸਾਡੀਆਂ ਤਰੱਕੀਆਂ ਨੇ, ਇਹ ਸਾਡੀਆਂ ਤਰੱਕੀਆਂ ਨੇ ਵੀ ਅਸੀਂ ਆਹ 26,000 ਦਰੱਖਤ, ਜਿਹੜਾ ਇੱਕ ਦਰੱਖਤ ਪਾਲ ਕੇ ਤਾਂ ਦੇਖੇ ਕੋਈ ਲੀਡਰ ਬੰਦਾ ਵੀ ਇੱਕ ਦਰੱਖਤ ਕਿਵੇਂ ਲੱਗਦਾ, ਕਿਵੇਂ ਉਹਦੀ 3 ਸਾਲ ਪਾਲਣ ਪੋਸ਼ਣ ਕਰਕੇ, ਉਹਨੂੰ ਪਾਣੀ ਦੇ ਕੇ, ਉਹਨੂੰ ਗੁਡਾਈ ਕਰਕੇ ਕਿਵੇਂ ਉਹ ਵੱਡਾ ਹੁੰਦਾ। ਉਹਨੂੰ ਮਿੰਟ ਲਾਏ ਯਾਰ 26,000 ਵੱਢਣ ਨੂੰ। ਫੋਰਨ 'ਚ ਆਪਾਂ ਦੇਖਦੇ ਹਾਂ ਇੱਕ ਦਰੱਖਤ ਨੂੰ ਜੇ ਕਿਤੇ ਰਸਤੇ 'ਚ ਆਦਾ ਨਾ, ਉਹਨੂੰ ਵੀ ਟਰਾਂਸਪਲਾਂਟ ਕੀਤਾ ਜਾਂਦਾ, ਦੂਜੀ ਜਗ੍ਹਾ 'ਤੇ ਮਸ਼ੀਨਾਂ ਨਾਲ ਚੱਕਿਆ ਜਾਂਦਾ। ਪੂਰੇ 1 ਮਿੰਟ 'ਚ 26,000 ਦਰੱਖਤ। ਮੈਂ ਤਾਂ ਦੇਸ਼ ਦੇਣ ਵਾਲਿਆਂ ਨੂੰ ਹੀ ਸਮਝਦਾ ਵੀ ਯਾਰ ਕੀ ਕਰਦੇ ਹੋ ਤੁਸੀਂ, ਕਿੱਧਰ ਨੂੰ ਜਾ ਰਹੇ ਹੋ?
ਜਿਹੜਾ ਰੋਡ ਸੀ ਭਾਜੀ, ਇਹ ਰੋਡ ਦੇ ਵਿੱਚ ਕਈ ਜਾਣੀ ਕਿ ਜਾਨਾਂ ਵੀ ਜਾ ਚੁੱਕੇ ਪਿੰਡ ਇਲਾਕੇ ਦੇ ਪਿੰਡ ਵਾਸੀ ਦੀ ਮੰਗ ਸੀ, ਕਿਉਂਕਿ ਇਹ ਪਿੰਡ ਦੇ ਵਿੱਚ ਵੀ ਕਈ ਮੌਤਾਂ ਹੋਈਆਂ ਨੇ ਐਕਸੀਡੈਂਟ ਦੇ ਨਾਲ। ਤੇ ਇਹ ਰੋਡ ਦੀ ਜੋ ਚੌੜਾਈ ਆ, ਹੁਣ ਜਿਹੜੀ ਇੱਕ ਪਾਸੇ ਆਪਾਂ ਗੱਲ ਕਰਦੇ ਹਾਂ ਕਿ ਰੋਡ ਚੌੜਾ ਕੀਤਾ ਜਾਵੇ, ਦੂਜੇ ਪਾਸੇ ਆਪਾਂ ਕਹਿ ਰਹੇ ਹਾਂ ਕਿ ਰੋਡਾਂ ਨੂੰ ਇਹ ਕੰਮ ਰੋਕਿਆ ਜਾਵੇ।
ਦੇਖੋ, ਸਾਡਾ ਕੋਈ ਵਿਰੋਧ ਨਹੀਂ ਹੈਗਾ ਵੀ ਇਹ ਰੋਡ ਚੌੜਾ ਹੋਵੇ, ਅਸੀਂ ਰੋਡ ਚੌੜੇ ਕਰਨ ਦੇ ਹੱਕ ਦੇ ਵਿੱਚ ਹਾਂ, ਪਰ ਰੋਡ ਚੌੜਾ ਤੁਹਾਡੀ ਸਿਹਤ 'ਤੇ ਉੱਪਰ ਦੀ ਨਹੀਂ ਹੈਗਾ। ਅਸੀਂ ਕਹਿੰਦੇ ਹਾਂ ਵੀ ਇਹਦੇ ਨਾਲ ਵਾਲੀ ਜਗ੍ਹਾ ਅਕਵਾਇਰ ਕਰਾ ਕੇ ਜਿਹੜੀ NGT ਦੇ ਰੂਲ, ਅਸੀਂ ਉਰੇ ਇਕੱਠੇ ਹੋਏ ਹਾਂ, ਰੋਡ ਚੌੜਾ ਬੰਦ ਕਰਾਉਣ ਲਈ ਨਹੀਂ ਹੋਏ, ਅਸੀਂ NGT ਦੇ ਰੂਲ ਨੂੰ ਫੋਲੋ ਕਰਨ ਲਈ ਹੋਏ ਹਾਂ ਵੀ ਇਹ ਰੋਡ ਦੇ ਵਿੱਚ ਜਿਹੜੇ ਦਰਖਤ ਨੇ ਜਿਹੜੇ ਰੀਪਲਾਂਟ ਹੋ ਸਕਦੇ ਨੇ, ਦੂਜੀ ਜਗ੍ਹਾ 'ਤੇ ਐਕਵਾਇਰ ਕਰੋ ਜਗ੍ਹਾ, ਉੱਥੇ ਉਹਨਾਂ ਨੂੰ ਰੀਪਲਾਂਟ ਕਰੋ, ਅਸੀਂ ਉਹਦੇ ਹੱਕ 'ਚ ਹਾਂ। ਹੁਣ ਨੰਬਰ 2, ਰੋਡ ਚੌੜਾ ਕਰਨ ਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਪਿੱਛੇ ਮੇਰੇ ਬੈਂਸ ਸਾਹਿਬ ਨੇ ਉਰੇ ਦੱਸਿਆ ਸੀ, ਲੁਧਿਆਣਾ ਰੋਡ 'ਤੇ ਜਿੱਥੇ ਰੋਡ ਚੌੜਾ ਕਰਨ ਤੋਂ ਪਹਿਲਾਂ 350 ਮੋਟਰਾਂ ਹੁੰਦੀਆਂ ਸੀ, ਉੱਥੇ ਰੋਡ ਚੌੜਾ ਕਰਨ ਤੋਂ ਬਾਅਦ 460 ਹੋ ਗਈਆਂ। ਯਾਨੀ ਰੋਡ ਚੌੜਾ ਕਰਨ ਦਾ ਕੋਈ ਵਿਰੋਧ ਨਹੀਂ ਹੈ, ਸਰਕਾਰਾਂ ਭਰਮ ਫੈਲਾਉਂਦੀਆਂ ਨੇ ਵੀ ਰੋਡ ਚੌੜਾ ਕਰਨ ਦਾ ਵਿਰੋਧ ਆ। ਅਸੀਂ ਸਿਰਫ NGT ਦੇ ਰੂਲ ਨੂੰ ਫੋਲੋ ਕਰਨ ਲਈ ਕਹਿ ਰਹੇ ਹਾਂ ਵੀ ਜੇ NGT ਦੇ ਰੂਲ ਫੋਲੋ ਕਰੋ, ਜਿਹੜੇ 3-4 ਫੁੱਟ ਦੇ ਛੋਟੇ ਦਰਖਤ ਨੇ ਉਹਨਾਂ ਨੂੰ ਨਾਲ ਐਕਵਾਇਰ ਕਰਕੇ ਜਗ੍ਹਾ ਉੱਥੇ ਲਗਾਇਆ ਜਾਵੇ। ਜਿਹੜਾ ਦਰਖਤ ਨਹੀਂ ਰੀਪਲਾਂਟ ਹੋ ਸਕਦਾ ਉਹਦੀ ਜਗ੍ਹਾ 'ਤੇ ਰੂਲ ਇਹ ਆ ਵੀ 10 ਨਵੇਂ ਦਰਖਤ ਲਾਏ ਜਾਣ। ਅਸੀਂ ਉਸ ਰੂਲ ਨੂੰ ਫੋਲੋ ਕਰਨ ਲਈ ਕਹਿ ਰਹੇ ਹਾਂ। ਮੈਂ ਬਾਕੀ ਉਹ ਲਾਬੀ ਜਿਹੜੀ CM ਸਾਹਿਬ ਦੇ ਸਰਕਾਰ ਦੇ ਅਧੀਨ ਕੰਮ ਕਰਦੀ ਹੈ, ਚਾਹੇ ਅਫਸਰਸ਼ਾਹੀ ਹੈ ਚਾਹੇ ਮੁਲਾਜ਼ਮ ਦਬਕਾ, ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਯਾਰ ਸੋਨੇ ਸਾਹ ਲੈਣ ਲਈ ਤੁਹਾਨੂੰ ਅਲੱਗ ਤੋਂ ਹਿਮਾਚਲ ਤੋਂ ਕੋਈ ਸਪੈਸ਼ਲ ਪਾਈਪਲਾਈਨ ਨਹੀਂ ਆਉਣੀ ਜਿਹਦੇ ਰਾਹੀਂ ਤੁਹਾਨੂੰ ਸਾਹ ਮਿਲਣਾ, ਤੁਹਾਨੂੰ ਵੀ ਇਹੀ ਹਵਾ 'ਚੋਂ ਸਾਹ ਮਿਲਣਾ। ਜਿਹੜੀ 24 ਘੰਟੇ ਆਪਾਂ ਨੂੰ ਇੱਕੋ ਚੀਜ਼ ਫਰੀ ਮਿਲਦੀ ਆ ਉਹ ਹਵਾ। ਜੇ ਉਹ ਆਪਣੀ ਹਵਾ ਗੰਦੀ ਹੋ ਗਈ ਤਾਂ ਦਿੱਲੀ ਵਰਗੇ ਸ਼ਹਿਰਾਂ ਵਾਂਗੂ ਜੰਮਦੇ ਬੱਚਿਆਂ ਦੇ ਹਾਰਟ ਖਰਾਬ ਹੋਣਗੇ, ਜੰਮਦੇ ਬੱਚਿਆਂ ਨੂੰ ਕੈਂਸਰ ਹੋਊਗਾ। ਇਸ ਲਈ ਸਮਾਂ ਹਜੇ ਵੀ ਹੈਗਾ, ਸਮਝ ਲਓ, ਆਪਾਂ ਆਪਣੇ ਵਾਤਾਵਰਨ ਨੂੰ ਸੰਭਾਲੀਏ।